ਆ ਜਾਓ, ਆ ਜਾਓ।
ਤੈਨੂੰ ਪਤਾ ਤਾਂ ਹੈ, ਮਾੜੀ ਜੀ ਗੱਲ ਕਰਕੇ ਉਹੀ ਗੱਲ ਉਧਰ ਜਾਂਦੀ ਹੈ।
ਹਾਂ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਬਾਲੇ ਦੇ ਨਾਲ ਨਹੀਂ ਆ ਰਹੀ ਤੂੰ। ਸਨੀ, ਤੈਨੂੰ ਫਿਰ ਮੈਂ ਉਹੀ ਗੱਲ ਕਹਿਣਾ ਵੀ ਮੈਂ ਤੈਨੂੰ ਹੁਣ ਆਪਦੀ ਇਮਾਨਤ ਦੇ ਰਿਹਾ, ਖਿਆਲ ਰੱਖੀ ਇਹਦਾ।
ਮੈਂ ਕਹਿੰਦਾ ਬਈ ਲੈ, ਮੇਰੀ ਭੈਣ ਆ, ਮੈਂ ਨਾ ਖਿਆਲ ਰੱਖੂੰ, ਹੋਰ ਕੌਣ ਰੱਖੂਗਾ?
ਚੱਲ ਚੰਗਾ, ਹੁਣ ਲੇਟ ਨਾ ਹੋਇਓ ਫਿਰ, ਹਨਾ?
ਹਾਂ, ਜਾਓ ਫਿਰ ਹੁਣ।
ਚੱਲ।
ਹੋਰ
ਉਹ ਚੱਲ ਚਾਰ ਦਿਨ ਨਹੀਂ, ਤਿੰਨ ਦਿਨ ਚੱਲ ਵੜ।
ਚਲੋ ਜਾਓ ਫਿਰ।
ਚੱਲ ਠੀਕ ਹੈ, ਚੰਗਾ।
ਚੱਲ ਆ ਜਾ ਭੈਣੇ, ਆ ਜਾ।
ਕਿਹੜੇ ਪਾਸੇ ਜਾਵਾਂ?
ਤਾਂ ਜਮੀ ਨਹੀਂ ਮਨ ਕਰਦਾ ਜਾਣ ਨੂੰ।
ਮਨ ਤਾਂ ਭੈਣੇ ਮੇਰਾ ਵੀ ਜੀ ਨਹੀਂ ਕਰਦਾ ਭੇਜਣ ਨੂੰ।
ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ, ਮੈਂ ਬਿਲਕੁਲ ਤਿਆਰ ਹਾਂ। ਓਹੋ, ਠੀਕ ਹੈ, ਉਹਨੂੰ ਜਵਾਬ ਦੇ ਸਕਦੇ ਸੀ। ਮੈਂ ਤਾਂ ਮੇਰੇ ਨਾਲ ਤੁਹਾਡੇ ਨਾਲ। ਹਾਂਜੀ ਹਾਂਜੀ, ਭੇਜੋ ਫਿਰ ਗੱਡੀ। ਠੀਕ ਹੈ ਜੀ। ਹੁਣ ਇੱਥੇ ਹੀ ਖੜੀ ਰਹੇਂਗੀ ਕਿ ਮੇਰੇ ਕੋਲੇ ਵੀ ਆਏਂਗੀ? ਇੱਧਰ ਆ, ਥੱਲੇ ਬੈਠ। ਤੈਨੂੰ ਉੱਪਰ ਬੈਠਣ ਨੂੰ ਕਿਹਨੇ ਕਿਹਾ? ਮੇਰੀ ਗੱਲ ਸੁਣ, ਇੱਥੇ ਨਾ ਬੈਠ, ਤਿਆਰ ਹੋ ਜਾ, ਪ੍ਰੋਗਰਾਮ ਤੇ ਜਾਣਾ।
ਪ੍ਰੋਗਰਾਮ ਤੇ? ਪਰ ਦੀਦੀ, ਤੁਸੀਂ ਤਾਂ ਮੈਨੂੰ ਘਰੇ ਕੰਮ ਕਰਨ ਵਾਸਤੇ ਲਿਆਂਦਾ ਸੀ, ਆਹ ਕਿਹੜੇ ਕੰਮਾਂ ਤੇ ਲਾ ਲਿਆ ਮੈਨੂੰ?
ਹਾਂ। ਨੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਨਾਲੇ ਤੇਰੇ ਪਿਓ ਨੂੰ ਥੱਬਾ ਪੈਸਿਆਂ ਦਾ ਦਿੱਤਾ।
ਪਰ ਉਹ ਤਾਂ ਤੁਸੀਂ ਘਰੇ ਕੰਮ ਕਰਨ ਵਾਸਤੇ ਦਿੱਤਾ ਸੀ।
ਮੇਰੇ ਮੂਹਰੇ ਜਵਾਨ ਨਾ ਲੜਾ, ਸਮਝ ਲੱਗੀ? ਚੁੱਪ ਕਰਕੇ ਜਾ ਕੇ ਤਿਆਰ ਹੋ ਜਾ, ਕਸਟਮਰ ਆਉਂਦੇ ਹੀ ਹੋਣਗੇ।
ਕਸਟਮਰ ਕੀ ਮਤਲਬ ਤੁਹਾਡਾ?
ਖੜੀ ਹੋਣੀ, ਪਾਰਟੀ ਵਾਲੇ ਆਉਂਦੇ ਹੀ ਹੋਣਗੇ।
ਪਾਰਟੀ ਵਾਲੇ ਆਉਂਦੇ ਹੋਣਗੇ, ਪਰ ਦੀਦੀ ਮੈਨੂੰ ਇਹ ਕੰਮ ਵਧੀਆ ਨਹੀਂ ਲੱਗਦੇ।
ਨੀ ਖੜੀ ਹੁੰਨੀ ਆ ਕਿ ਨਹੀਂ? ਦੋ ਠਮਕੇ ਲਾਣੇ ਆ, ਹੋਰ ਇੱਥੇ ਤੂੰ ਕਰਨਾ ਵੀ ਕੀ ਆ?
ਦੀਦੀ, ਮੈਨੂੰ ਨਹੀਂ ਠੁਮਕੇ ਲਾਉਣੇ ਆਉਂਦੇ।
ਠੁਮਕੇ ਤਾਂ ਤੈਨੂੰ ਮੈਂ ਸਿਖਾ ਦੂੰਗੀ, ਕੋਈ ਵੱਡੀ ਗੱਲ ਨਹੀਂ ਹੈਗੀ। ਖੜੀ ਹੋ ਜਾ।
ਮੇਰੇ ਵਾਲ ਛੱਡੋ।
ਤੂੰ ਜਾ ਕੇ।
ਕੀ ਕਹਿੰਦੀ ਐ ਇਹ?
ਕਹਿਣਾ ਕੀ ਆ, ਤਿਆਰ ਨਹੀਂ ਹੁੰਦੀ ਹੈਗੀ, ਕਹਿੰਦੀ ਮੈਂ ਨਹੀਂ ਜਾਣਾ ਪ੍ਰੋਗਰਾਮ ਤੇ।
ਗੱਲ ਸੁਣ, ਜਾਣਾ ਜਾਂ ਨਹੀਂ ਹੈ?
ਮੈਨੂੰ ਛੱਡ ਦੋ ਵੀਰੇ।
ਛੱਡ ਦਿਓ ਵੀਰੇ। ਗੱਲ ਸੁਣ ਮੇਰੀ ਇੱਧਰ, ਚੁੱਪ ਕਰਕੇ ਨਾ ਜਿਵੇਂ ਕਹਿੰਦੀ ਆ ਉਵੇਂ ਕਰ ਲਾ, ਨਹੀਂ ਤੈਨੂੰ ਸਾਡਾ ਨਹੀਂ ਪਤਾ ਵੀ ਅਸੀਂ ਕਿਵੇਂ ਕਰਾਂਗੇ।
ਵੀਰੇ, ਛੱਡੋ ਮੈਨੂੰ।
ਛੱਡੋ ਇਹਨੂੰ, ਜਾ ਕੇ ਤਿਆਰ ਹੋ, ਨਾਲੇ ਸਾਹ ਮੈਨੂੰ।
ਅੱਛਾ, ਆ ਗਈ ਤੂੰ ਬੀਬਾ।
ਸਨੀ, ਤੈਨੂੰ ਪਤਾ ਨਾ ਮੈਂ ਮਾਂ ਬਣਨ ਵਾਲੀ ਆ, ਐਂ ਧੱਕੇ ਕਿਉਂ ਮਾਰਦਾ ਮੈਨੂੰ?
ਹੂੰ, ਮਾਂ ਬਣਨ ਵਾਲੀ ਐ, ਇਸੇ ਦਾ ਹੀ ਹੱਲ ਕਰਾਂਗੇ। ਪਤਾ ਨਹੀਂ ਕਿੰਨੇ ਕਰੀ ਤੂੰ ਮਾਂ ਬਣਨ ਵਾਲੀ ਹੋ ਗਈ, ਤੈਨੂੰ ਪਤਾ ਨਹੀਂ ਸੀ ਜਾ ਕੇ ਡੇਰੇ ਲਾ ਕੇ ਬਹਿ ਗਈ ਉੱਥੇ। ਨਾ ਜੀ, ਮੈਂ ਨਹੀਂ ਜਾਣਾ, ਮੈਨੂੰ ਨਾ ਚਾਰ ਦਿਨ ਹੋਰ ਛੱਡੋ ਇੱਥੇ ਹੈ।
ਮੇਰੀ ਗੱਲ ਸੁਣ, ਆ ਕੀ ਤੂੰ ਚਿੱਟੇ ਚਿੱਟੇ ਜਿਹੇ ਕੱਪੜੇ ਪਾਈ ਫਿਰਦੀ ਆ, ਫਿੱਕੇ ਫਿੱਕੇ ਜੇ?
ਦੱਸ।
ਨਹੀਂ ਤੂੰ ਇਹੀ ਜੀ ਹਾਲਤ ਬਣਾ ਰੱਖੀ ਆ ਉਹਦੀ। ਤੈਨੂੰ ਇੱਕ ਵਾਰ ਕਹਤਾ ਨਾ ਵੀ ਅੱਜ ਤੋਂ ਬਾਅਦ ਜੇ ਕਿਤੇ ਤੂੰ ਗੇਟਾਂ 'ਚ ਪੈਰ ਵੀ ਕੱਢ ਲਿਆ, ਹਿਸਾਬ ਲਾ ਲਈ ਤੇਰਾ ਬਣੂ ਕੀ।
ਗੱਲ ਸੁਣ, ਚੱਜ ਦੇ ਲੀੜੇ ਸਮਾ ਕੇ ਦੇ ਇਹਨੂੰ ਬੁੜੇ ਜੇ, ਇਹਦਾ ਮੈਂ ਹੱਲ ਕਰਨਾ ਕੋਈ।
ਭਾਬੀ, ਨਾਲੇ ਹੁਣ ਮੇਰੀ ਉਮਰ ਬਹੁਤ ਹੋ ਗਈ, ਹੁਣ ਮੈਂ ਇਹੋ ਜਿਹੇ ਕੁੱਤੇ ਕੰਮ ਕਰਦੀ ਚੰਗੀ ਨਹੀਂ ਲੱਗਦੀ ਗੀ।
ਨੀ ਇਹਨੂੰ ਕੁੱਤਾ ਕੰਮ ਨਹੀਂ ਕਹਿੰਦੇ, ਠੀਕ ਆ? ਰੋਜ਼ਗਾਰ ਹੈ ਤੇਰਾ ਰੋਜ਼ਗਾਰ।
ਹੁਣ ਤੈਨੂੰ ਕੁੱਤੇ ਕੰਮ ਲੱਗਣ ਲੱਗ ਗਏ ਹੈ।
ਵੱਡੀ ਆਈ
ਪਹਿਲਾਂ ਮਾਸੀ ਚੰਮ ਪੜਦੀ ਸੀ ਮੇਰਾ, ਪਤਾ ਨਹੀਂ ਕਿੰਨੇ ਕੁ ਹੱਥਾਂ 'ਚ ਦੇਤਾ, ਹੁਣ ਤੁਸੀਂ ਇਹ ਧੰਦਾ ਚਲਾਤਾ।
ਮੇਰੇ ਮੂਹਰੇ ਜ਼ਬਾਨ ਲੜਾਉਣੀ ਆ ਕੁੱਤੀ ਕਿਸੇ ਥਾਂ ਦੀ। ਨੀ ਨੀ ਬੁੱਕਣ ਨੂੰ ਤੈਨੂੰ ਕਿਹਨੇ ਕਿਹਾ? ਚੁੱਪ ਕਰਕੇ ਕੱਪੜੇ ਪਾ ਲਾ ਤੂੰ ਵੀ ਜਾ ਕੇ, ਚੱਲ ਉੱਥੋਂ।
ਗੱਲ ਸੁਣ, ਜਿਹੜੀ ਨਰਸ ਜੀ ਆਉਂਦੀ ਹੁੰਦੀ ਹੈ ਨਾ, ਇਹਦੀ ਸਫਾਈ ਕਰਾ ਉਹਨੂੰ ਬੁਲਾ ਕੇ। ਮੈਂ ਤਾਂ
ਕੋਈ ਗੱਲ ਨਹੀਂ, ਇਹ ਕੰਮ ਤੁਸੀਂ ਮੇਰੇ ਤੇ ਛੱਡੋ, ਤੂੰ ਜਾ ਜਾ ਕੇ ਉਹਦਾ ਹੱਲ ਕਰ।
ਸਨੀ ਬਈ, ਮੈਂ ਸਫਾਈ ਸਫੂਈ ਨਹੀਂ ਕਰਾਉਣੀ, ਮੇਰੀ ਗੱਲ ਸੁਣ ਲੈ, ਇਹੋ ਜਿਹੇ ਕੰਮ ਮੈਂ ਨਹੀਂ ਕਰਨੇ, ਜਿੱਥੋਂ ਲੈ ਆਇਆ ਮੈਨੂੰ ਉੱਥੇ ਛੱਡ ਕੇ ਆ।
ਹੂੰ ਤੈਨੂੰ ਲੈ ਕੇ ਕਿਉਂ ਆਉਂਦਾ ਮੈਂ, ਜੇ ਤੈਨੂੰ ਉੱਥੇ ਛੱਡਣਾ ਹੁੰਦਾ? ਆਖੇ ਜੀ ਉੱਥੇ ਛੱਡ ਕੇ ਆ। ਇਹਨੂੰ ਲਾਡ ਪਿਆਰ ਆਉਣ ਲੱਗ ਗਿਆ। ਮੇਰੇ ਆਉਂਦੇ ਨੂੰ ਇਹ ਸੁਧਰਨੀ ਚਾਹੀਦੀ ਆ ਤੇ ਉਹਦਾ ਹੱਲ ਮੈਂ ਕਰਦਾ।
ਜਾ ਜਾ ਤੂੰ। ਨੀ ਕੀ ਕਹਿੰਦੀ ਆ ਤੂੰ, ਸਫਾਈ ਨਹੀਂ ਕਰਾਉਣੀ? ਨੀ ਕੀ ਪਤਾ ਇਹ ਕਿਹਦੀ ਲਾਦ ਹੈਗੀ, ਸਫਾਈ ਤਾਂ ਤੈਨੂੰ ਕਰਾਉਣੀ ਪਊਗੀ, ਲੱਗੀ ਸਮਝ?
ਕਿਹਦੀ ਔਲਾਦ? ਇਹ ਮੇਰੇ ਕਿੱਕਰ ਸਿਉਂ ਦੀ ਔਲਾਦ ਹੈ, ਹੋਰ ਕਿਹਦੀ?
ਨੀ ਕਿਹੜਾ ਕਿੱਕਰ ਸਿਉਂ? ਇਹ ਜੇ ਕਿੱਕਰ ਸਿਉਂ ਵੀਹ ਫਿਰਦੇ ਆ ਇੱਥੇ।
ਮੇਰੇ ਬਸਤੀ ਤਾਂ ਉਹ ਰੱਬ ਹੈ ਜਿਹਨੇ ਮੇਰੀ ਜ਼ਿੰਦਗੀ ਸਵਾਰਤੀ, ਨਰਕ ਚੋਂ ਕੱਢਤਾ ਮੈਨੂੰ, ਤੇ ਇਹਨੇ ਲਿਜਾ ਲਿਆ ਕੇ ਮੈਨੂੰ ਫੇਰ ਨਰਕ 'ਚ ਸਿੱਟਤਾ।
ਚੁੱਪ ਕਰ ਜਾ, ਬੜੀ ਜ਼ਬਾਨ ਨਾ ਲੜਾ, ਕਿਤੇ ਮੇਰਾ ਪਾਰਾ ਹੋਰ ਵਾਜੇ। ਚੱਲ ਇਥੋਂ, ਚੱਲ ਇਥੋਂ। ਸਮਝ ਨਹੀਂ ਆਉਂਦੀ ਬਣੀ ਕੀ ਫਿਰਦੀ ਆ, ਜਿਹੜਾ ਕੋਈ ਜੀ ਆ ਮੇਰੇ ਮੂਹਰੇ ਜ਼ੁਬਾਨ ਲੜਾਉਂਦਾ, ਉਹ ਵੀ ਨੱਥੋਂ ਮੂਹਰੇ।
ਉਹ ਬਾਈ ਕਿੱਕਰ ਘਰੇ ਹੀ ਆ?
ਉਹ ਕਿੱਕਰਾ ਕਿੱਥੇ ਗਵਾਚਿਆ ਬੈਠਾ? ਮੈਨੂੰ ਲੱਗਦਾ ਭਰਜਾਈ ਦੀ ਯਾਦ ਆਉਂਦੀ ਆ।
<laughs> ਹੋ ਨਹੀਂ ਨਹੀਂ, ਬਸ ਮੈਂ ਤਾਂ ਐਵੇਂ।
ਹੈ?
ਹੋਰ ਦੱਸ ਭੇਜੇ ਕਿਵੇਂ ਆਇਆ?
ਬਸ ਮੈਂ ਕਿਹਾ ਗੇੜਾ ਮਾਰ ਆਈਏ, ਨਾਲੇ ਭਰਜਾਈ ਦਾ ਪਤਾ ਲੈ ਆਈਏ। ਕਿਵੇਂ ਸੁੱਖ ਸੁਨੇਹਾ ਕੋਈ ਆਇਆ?
ਸੁੱਖ ਸੁਨੇਹਾ ਤਾਂ ਆਇਆ ਨਹੀਂ ਯਾਰ, ਤਿੰਨ ਦਿਨ ਹੋ ਗਏ ਅੱਜ ਗਈ ਨੂੰ, ਨਾ ਤਾਂ ਕੋਈ ਫੋਨ ਕੀਤਾ ਨਾ ਫੋਨ ਚੱਕਿਆ। ਮੇਰੀ ਬੇਵਕੂਫੀ ਇਹ ਰਹਿ ਗਈ ਵੀ ਮੈਂ ਜੀਤੋ ਨੂੰ ਫੋਨ ਵੀ ਨਹੀਂ ਦਿੱਤਾ ਆਪਦੇ ਵਾਲਾ।
ਉਹ ਚੱਲ ਕੋਈ ਨਹੀਂ, ਘਬਰਾਉਣਾ ਕਿਉਂ ਆ? ਇੱਕ ਦਿਨ ਗੇੜਾ ਕੱਢ ਆਈ, ਨਾਲੇ ਜਾ ਆਈ ਆਪਦੇ ਸਹੁਰਿਆਂ ਦੇ, ਪਤਾ ਲੱਗ ਜੂ ਕਿੰਨੇ ਕੁ ਪਾਣੀ ਚ ਹੈ।
ਪਾਣੀ 'ਚ ਤਾਂ ਪਤਾ ਨਹੀਂ, ਪਰ ਮੇਰੀ ਜਾਨ ਪਾਣੀ ਪਾਣੀ ਹੋਈ ਪਈ ਅੱਜ, ਪਤਾ ਨਹੀਂ ਕਿਉਂ। ਗੁਰਪੇਜ,
ਹੂੰ
ਡੂਢ ਸਾਲ ਹੋ ਗਿਆ, ਡੂਢ ਸਾਲ ਤੋਂ ਪਹਿਲੀ ਵਾਰੀ ਅਸੀਂ ਅੱਡ ਅੱਡ ਹੋਏ ਹਾਂ ਯਾਰ। ਇਹ ਤੋਂ ਪਹਿਲਾਂ ਦੀ ਜ਼ਿੰਦਗੀ ਜਿਵੇਂ ਵੀ ਸੀ ਮੈਨੂੰ ਨਹੀਂ ਪਤਾ, ਪਰ ਆਹ ਡੂਢ ਸਾਲ ਤੋਂ ਸਾਨੂੰ ਇਕੱਠਿਆਂ ਨੂੰ ਹੋ ਗਿਆ। ਹੁਣ ਪਹਿਲੀ ਵਾਰੀ ਗਈ ਹੈ ਤੇ ਜੀ ਨਹੀਂ ਲੱਗਦਾ ਯਾਰ।
ਜੀ ਨਹੀਂ ਲੱਗਦਾ ਮੇਰੇ ਕਿੱਕਰ ਸਿਉਂ ਦਾ, ਦਿਲ 'ਚ ਲੱਡੂ ਫੁੱਟਦੇ ਆ। ਉਹ ਕੋਈ ਗੱਲ ਨਹੀਂ, ਰੱਬ ਸੁੱਖ ਰੱਖੂਗਾ। ਆਪਾਂ ਰੱਬ ਦੇ ਮਾਂ ਮਾਰੇ ਆ, ਮਸਾਂ ਤਾਂ ਰੱਬ ਨੇ ਸੁਣੀ ਆ।
ਹੂੰ
ਕੋਈ ਗੱਲ ਨਹੀਂ।
ਉਹੀ ਤਾਂ ਮੈਂ ਅਰਦਾਸ ਕਰਦਾ ਵੀ ਬਸ ਜਿਹੜੇ ਵੀ ਹਾਲਾਤਾਂ 'ਚ ਹੋਵੇ ਨਾ ਰੱਬਾ, ਉਹਨੂੰ ਖੁਸ਼ ਰੱਖੀ, ਉਹਨੂੰ ਇੰਨੀਆਂ ਕੁ ਖੁਸ਼ੀਆਂ ਦੇਈ ਨਾ ਕਿ ਆਪਦੀ ਜ਼ਿੰਦਗੀ ਦੇ ਵਿੱਚ ਆਏ ਸਾਰੇ ਗਮ ਭੁੱਲ ਜੇ।
ਲੈ ਜਾ ਉਹਨੂੰ ਪ੍ਰੋਗਰਾਮ ਤੇ, ਇੱਕ ਗੀਤ ਤੇ ਵੀ ਚੱਜ ਨਾਲ ਨਹੀਂ ਨੱਚੀ ਇਹ। ਲੋਕ ਪੈਸੇ ਵਾਰਦੇ ਸੀ, ਕਹਿੰਦੀ ਮੈਨੂੰ ਨਹੀਂ ਚਾਹੀਦਾ ਹਰਾਮ ਦਾ ਪੈਸਾ, ਮੈਂ ਨਹੀਂ ਨੱਚ ਸਕਦੀ, ਤੂੰ ਹੀ ਸੁਧਾਰ ਇਹਨੂੰ।
ਮੇਰੀ ਗੱਲ ਸੁਣਨੀ, ਤੈਨੂੰ ਨੱਚਣਾ ਟੱਪਣਾ ਸਿਖਾਇਆ ਸੀ, ਫਿਰ ਨੱਚੀ ਕਿਹੜੀ ਹੈ? ਨਹੀਂ ਉਹਨਾਂ ਨੇ ਰੁੱਗ ਪੈਸਿਆਂ ਦਾ ਦਿੱਤਾ ਸੀ, ਮੇਰੀ ਵੀ ਜਲੂਸ ਕਢਾ ਕੇ ਰੱਖਤਾ। ਲੈ ਜਾ ਇਹਨੂੰ, ਸਾਂਭ ਲੈ ਹੁਣ ਇਹਨੂੰ ਕਿਤੇ ਮੈਥੋਂ।
ਨਾ ਮੈਂ ਤੈਨੂੰ ਕਿੱਥੇ ਲੈ ਕੇ ਜਾਵਾਂ? ਤੈਨੂੰ ਕਿਹਾ ਸੀ ਨਾ ਵੀ ਤੇਰੇ ਨਾਲ ਮਾੜੀ ਹੋਊਗੀ, ਮਾੜੀ ਹੋਊ, ਤੇਰੇ ਨਾਲ ਭੈੜੀ ਕਰਾਂਗੇ। ਹੈ
ਸਨੀ ਵੀਰੇ, ਮੇਥੋਂ ਇਹ ਕੁੱਤੇ ਕੰਮ ਨਹੀਂ ਹੁੰਦੇ, ਮੈਨੂੰ ਮੇਰੇ ਕਿੱਕਰ ਸਿਉਂ ਕੋਲ ਛੱਡਿਆ।
ਛੱਡ ਗਿਆ ਇਹਨੂੰ ਇਹਦੇ ਕਿੱਕਰ ਸਿਆਂ ਕੋਲੇ। ਤੂੰ ਗੱਲ ਸੁਣ ਲੈ ਮੇਰੀ, ਇੱਥੇ ਰਹਿਣਾ ਨਾ, ਇੱਥੇ ਰੋਟੀ ਖਾਣੀ ਆ ਤਾਂ ਇਹ ਕੰਮ ਕਰਨਾ ਪਊਗਾ। ਨਹੀਂ ਦੇਖ ਲਾ।
ਦੇਖ ਇਹਦੀ ਮਜਾਲ, ਕੁੱਤਾ ਕੰਮ ਦੱਸਦੀ ਆ। ਨਹੀਂ ਸਾਡੀ ਰੋਜੀ ਰੋਟੀ ਆ, ਅਸੀਂ ਇਹਦੇ ਸਿਰ ਤੋਂ ਹੀ ਖਾਂਦੇ ਆ ਸਾਰਾ ਕੁਛ।
ਪਤਾ ਨਹੀਂ ਕੀ ਸੰਘਾਇਆ ਉਹ ਕਿੱਕਰ ਨੇ ਇਹਨੂੰ, ਕਿੱਕਰ ਕਿੱਕਰ ਕਰੀ ਜਾਂਦੀ ਆ। ਐਨੇ ਤਾਂ ਡਰਾਮੇ ਕਦੇ ਤੂੰ ਕੀਤੇ ਨਹੀਂ ਸੀ। ਇੱਕ ਗੱਲ ਯਾਦ ਰੱਖੀ, ਜੇ ਜਿਉਂਦੀ ਰਹਿਣਾ ਨਾ ਤਾਂ ਆਹੀ ਕੰਮ ਕਰਨਾ ਪਊ, ਨਹੀਂ ਕਿਤੇ ਇਹ ਨਾ ਹੋਵੇ ਉਹ ਕਿੱਕਰ ਨੇ ਗੱਡੀ ਚੜਾਉਣਾ ਪੈ ਜਾ ਸਾਨੂੰ।
ਮੇਰੀ ਗੱਲ ਸੁਣ ਸਣੀ, ਕਿੱਕਰ ਦਾ ਤਾਂ ਬਾਅਦ ਚੋਂ ਹੱਲ ਕਰ ਦਿਆਂ, ਪਹਿਲਾਂ ਜਿਹੜੇ ਇਹਦੇ ਪੇਟ ਦੇ ਵਿੱਚ ਬੱਚਾ ਪਲ ਰਿਹਾ ਨਾ, ਉਹਨੂੰ ਖਤਮ ਕਰ ਦੇ, ਬਾਕੀ ਗੱਲ ਬਾਅਦ ਚੋਂ ਦੇਖਾਂਗੇ।
ਗੱਲ ਸੁਣ, ਤੂੰ ਚਾਹੁੰਦੀ ਆ ਤੇਰੇ ਪੇਟ ਦਾ ਬੱਚਾ ਖਤਮ ਹੋਵੇ? ਨਹੀਂ ਚਾਹੁੰਦੀ ਨਾ ਤਾਂ ਚੁੱਪ ਕਰਕੇ ਨੱਚ। ਸਾਨੂੰ ਪੈਸਾ ਚਾਹੀਦਾ, ਪੈਸਾ ਪੈਸਾ ਕਮਾ, ਤੇਰਾ ਬੱਚਾ ਜਿਉਂਦਾ ਰਹੂਗਾ, ਠੀਕ ਹੈ ਨਾ, ਤਾਂ ਸਾਨੂੰ ਪੈਸਾ ਮਿਲਦਾ ਰਹੂਗਾ।
ਸਣੀ, ਮੇਰੀਆਂ ਅੱਖਾਂ ਤੋਂ ਇਹਨੂੰ ਦੂਰ ਲੈ ਜਾ ਬਸ। ਚੱਲ ਨੀ, ਚੱਲ ਇੱਥੋਂ, ਲੈ ਜਾ ਇਹਨੂੰ ਦੂਰ ਮੇਰੇ ਤੋਂ।
ਕਰੀ ਜਾਂਦੀ ਆ ਡਰਾਮੇ ਜੇ। ਚੱਲ ਅੰਦਰ ਚੱਲ, ਚੱਲ ਚੱਲ, ਉੱਠ, ਚੱਲ ਅੰਦਰ।
ਸਮਝ ਨਹੀਂ ਆਉਂਦੀ ਹੁਣ ਇਹਦਾ ਮੈਂ ਕੀ ਕਰਾਂ। ਅਗਲੇ ਨੇ ਥੱਬਾ ਨੋਟਾਂ ਦਾ ਦਿੱਤਾ ਸੀ ਮੈਨੂੰ, ਹੁਣ ਮੈਨੂੰ ਸੌ ਸੌ ਗੱਲਾਂ ਸੁਣਾਉਣਗੇ ਅਗਲੇ। ਇਹਨੇ ਤਾਂ ਨੱਕ ਵੜਾ ਕੇ ਰੱਖਤੀ। ਚੱਲ ਕੋਈ ਨਾ, ਇਹਦਾ ਤਾਂ ਹੱਲ ਮੈਨੂੰ ਕਰਨਾ ਪਊਗਾ ਜਿਵੇਂ ਮਰਜ਼ੀ ਹੋਇਆ।
ਦੱਸ ਹੁਣ, ਦੱਸ ਹੁਣ, ਨੱਚਣਾ ਠੀਕ ਸੀ, ਕੁੱਟ ਖਾਣੀ ਠੀਕ ਆ?
ਸਣੀ, ਸਣੀ ਇੱਕ ਮਿੰਟ ਪਿੱਛੇ। ਨੀ ਤੈਨੂੰ ਕਿਹਾ ਸੀ ਨਾ ਜੇ ਨੱਚ ਲੈਂਦੀ ਕੀ ਫਰਕ ਪੈਂਦਾ ਸੀ? ਚਗਲ ਤੀਵੀਂ ਨੇ ਮੇਰੀ ਨੱਕ ਵੜਾ ਕੇ ਰੱਖਤੀ। ਹੁਣ ਨੱਚੇਗੀ? ਹੁਣ ਦੇਂਗੀ ਮੈਨੂੰ ਜਵਾਬ? ਸਣੀ, ਹੁਣ ਮਾਰੇ ਦੇ, ਹੁਣ ਮਾਰੇ ਦੇ।
ਇਹ ਕੰਮ ਤਾਂ ਤੂੰ ਮੇਰੇ ਤੇ ਮਾਰ ਦੂੰ। ਆਹੀ ਹੈ ਨਾ, ਇੱਥੇ ਆ। ਹੈ ਹੈ ਆਹੀ ਜਵਾਕ ਜਵਾਕ ਕਰਦੀ ਹੈ ਨਾ, ਆਹੀ ਕਰਦੀ ਹੈ ਜਵਾਕ ਜਵਾਕ ਹੈ। ਕੱਢ ਕੇ ਕਰ ਦੂੰ ਜਵਾਕ।
ਕਿੱਕਰ ਸਿਓ, ਕਿੱਕਰ ਸਿਓ।
ਕਿੱਕਰ ਸਿਓ ਮੈਨੂੰ ਲੈ ਜਾ।
ਰਾਣੀ, ਕੌਣ ਹੈ ਤੂੰ?
ਮੈਂ ਮੈਂ ਦੁੱਖਾਂ ਮਾਰੀ।
ਤੇਰਾ ਨਾਂ ਕੀ ਹੈ?
ਮੇਰਾ ਨਾਮ ਮੇਰਾ ਨਾਮ ਹੈ ਰਾਣੀ। ਕਿ ਕੋਈ ਰਾਜਕੁਮਾਰ ਆਊਗਾ, ਮੇਰੀ ਧੀ ਨੂੰ ਲੈ ਜਾਊਗਾ, ਪਰ ਕੋਈ ਰਾਜਕੁਮਾਰ ਨਹੀਂ ਲੈ ਕੇ ਗਿਆ ਦੀਦੀ। ਕੋਈ ਰਾਜਕੁਮਾਰ ਨਹੀਂ ਆਇਆ ਦੀਦੀ। ਇਹ ਨਰਕ ਮੈਨੂੰ ਇੱਥੇ ਖਿੱਚ ਲਿਆਇਆ। ਹੁਣ ਇਸ ਜੇਲ੍ਹ 'ਚ ਹਾਂ ਦੀਦੀ, ਨਾ ਇੱਥੋਂ ਨਿਕਲ ਸਕਦੇ ਹਾਂ, ਨਾ ਕੁਛ ਕਰ ਸਕਦੇ, ਕੋਈ ਵੱਸ ਨਹੀਂ ਚੱਲਦਾ ਮੇਰਾ।
ਬਸ ਚੁੱਪ ਕਰ, ਮੈਂ ਵੀ ਬਥੇਰੇ ਦੁੱਖਾਂ ਦੀ ਮਾਰੀ ਆ ਤੇਰੇ ਵਾਂਗੂ। ਰੋ ਨਾ ਤੂੰ, ਸਭ ਕੁਝ ਠੀਕ ਹੋ ਜਾਊਗਾ।
ਕੁਛ ਠੀਕ ਨਹੀਂ ਹੋਣਾ ਦੀਦੀ, ਕੁਛ ਵੀ ਠੀਕ ਨਹੀਂ ਹੋਣਾ। ਜਿਹੜੀ ਗਾਰ 'ਚ ਮੈਂ ਫਸੀ ਹਾਂ ਨਾ ਦੀਦੀ, ਹੌਲੀ ਹੌਲੀ ਇਸ ਗਾਰ 'ਚ ਜਮਾਂ ਗੱਡੀ ਜਾਊਂਗੀ।
ਨਹੀਂ ਨਹੀਂ, ਸਭ ਕੁਝ ਠੀਕ ਹੋ ਜਾਊਗਾ ਕਮਲੀਏ, ਮੈਂ ਹੈਗੀ ਆ ਨਾ, ਮੈਂ ਕੱਢੂ ਤੈਨੂੰ ਇਸ ਨਰਕ ਚੋਂ ਬਾਹਰ।
ਦੀਦੀ, ਜੇ ਤੁਸੀਂ ਮੈਨੂੰ ਕੱਢਣ ਵਾਲੇ ਹੁੰਦੇ, ਆਪ ਕਿਉਂ ਫਸਦੇ? ਨਾਲੇ ਤੁਹਾਡੀ ਕੀ ਕਹਾਣੀ ਹੈ?
ਮੇਰੀ ਕਹਾਣੀ ਮੇਰੀ ਕਹਾਣੀ ਤਾਂ ਬਹੁਤ ਲੰਬੀ ਹੈ। ਤੂੰ ਤਾਂ ਕਮਲੀਏ ਇੱਥੇ ਹੋਣਾ ਹੀ ਹੈ। ਮੇਰੀ ਤਾਂ ਸਾਰੀ ਇਸ ਉਮਰ ਹੀ ਲੰਘ ਗਈ ਇਸ ਨਰਕ 'ਚ। ਮੈਂ ਤਾਂ ਕਿੱਦਾਂ ਦੀ ਇਸ ਨਰਕ 'ਚ ਹਾਂ, ਤੈਨੂੰ ਕੀ ਪਤਾ ਮੈਂ ਕਿੰਨੀਆਂ ਦੁੱਖ ਤਕਲੀਫਾਂ ਝੱਲੀਆਂ। ਪਰ ਤੈਨੂੰ ਪਤਾ ਹੈ, ਹੁਣ ਮੈਂ ਬਹੁਤ ਖੁਸ਼ ਸੀ ਆਪਦੇ ਘਰੇ। ਮੇਰੇ ਨਿੱਕਾ ਨਿਆਣਾ ਵੀ ਹੋਣ ਵਾਲਾ ਤੇ ਮੇਰਾ ਪਰਿਵਾਰ ਬਹੁਤ ਵਧੀਆ ਸੀਗਾ। ਹੁਣ ਫਿਰ ਇਸ ਦਲਦਲ 'ਚ ਮੈਂ ਫਸ ਗਈ ਆ ਕੇ। ਪਤਾ ਨਹੀਂ ਮੇਥੋਂ ਇਸ ਦਲਦਲ 'ਚ ਨਿਕਲਿਆ ਜਾਊਗਾ ਕਿ ਨਾ, ਕਿ ਇੱਥੇ ਹੀ ਕੁੱਟ-ਕੁੱਟ ਕੇ ਮਰ ਜੂੰਗੀ ਮੈਂ।
ਦੀਦੀ, ਜਦੋਂ ਤੁਸੀਂ ਆਪਦੇ ਘਰੇ ਚਲੇ ਗਏ ਸੀ, ਫਿਰ ਇੱਥੇ ਵਾਪਸ ਕਿਉਂ ਆਏ ਹੋ?
ਮੈਂ ਗਈ ਨਹੀਂ ਸੀ, ਮੈਨੂੰ ਇਹਨਾਂ ਨੇ ਦੋ ਲੱਖ ਸੱਤਰ ਹਜ਼ਾਰ 'ਚ ਵੇਚਤਾ ਸੀ। ਮੇਰਾ ਸੌਦਾ ਕੀਤਾ ਗਿਆ ਸੀ, ਪਰ ਮੈਨੂੰ ਰੱਬ ਦਾ ਬੰਦਾ ਟੱਕਰ ਗਿਆ, ਬਹੁਤ ਚੰਗਾ।
ਮੈਂ ਆਪ ਨਹੀਂ ਸੀ ਗਈ, ਮੈਨੂੰ ਵੇਚਿਆ ਗਿਆ ਸੀ ਦੋ ਲੱਖ ਸੱਤਰ ਹਜ਼ਾਰ 'ਚ। ਤੇ ਮੇਰੇ ਕਰਮ ਚੰਗੇ ਸੀ, ਮੈਨੂੰ ਰੱਬ ਦਾ ਬੰਦਾ ਟੱਕਰ ਗਿਆ ਤੇ ਮੈਨੂੰ ਬਹੁਤ ਪਿਆਰ ਕਰਦਾ ਸੀ। ਤਾਂ ਉਹਦੇ ਪਿਆਰ ਦੀ ਨਿਸ਼ਾਨੀ ਮੇਰੇ ਪੇਟ 'ਚ ਹੈ। ਤਾਂ ਮੈਂ ਇੱਕ ਵਾਰੀ ਜਾਣਾ ਚਾਹੁੰਦੀ ਹਾਂ ਤੇ ਆਪਣਾ ਬੱਚਾ ਉਹਨੂੰ ਦੇਣਾ ਚਾਹੁੰਦੀ ਹਾਂ, ਮੇਰੇ ਪਿਆਰ ਦੀ ਨਿਸ਼ਾਨੀ ਹੈ ਜਿਹੜੀ। ਪਰ ਮੈਂ ਕੀ ਕਰਾਂ, ਮੈਂ ਕਿਵੇਂ ਨਿਕਲਾਂ ਇਸ ਦਲਦਲ ਚੋਂ? ਮੈਨੂੰ ਆਪ ਦੀ ਫਿਕਰ ਨਹੀਂ, ਬਸ ਮੇਰੇ ਪਿਆਰ ਦੀ ਨਿਸ਼ਾਨੀ ਦੀ ਫਿਕਰ ਹੈ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ ਹੁਣ।
ਆ ਲੈ ਫੜ। ਤੇ ਆਹ ਬਹੁਤ ਇੰਨੀ ਕੁ ਦਾਲ।
ਬਹੁਤ ਆ ਬਸ, ਮੈਂ ਤਾਂ ਇਕੱਲੇ ਨਹੀਂ ਖਾਣੀ।
ਤੇ ਦੱਸਿਆ ਦੁੱਸਿਆ ਹੈ ਨਹੀਂਗਾ ਜਦੋਂ ਰਣਜੀਤ ਕੌਰ ਗਈ ਐ।
ਉਹ ਬਸ ਦੱਸਣ ਦਾ ਭਾਈ ਟਾਈਮ ਹੀ ਨਹੀਂ ਲੱਗਿਆ। ਉਹ ਸਣੀ ਆਇਆ ਸੀ, ਕਾਲ ਕਰਨ ਲੱਗ ਗਿਆ ਤੇ ਬਸ ਉਹ ਆਪਾਂ ਤਾਂ ਕੋਈ ਵਿਹਾਰ ਵਹੂਰ ਜਿਹਾ ਵੀ ਨਹੀਂ ਕੀਤਾ।
ਉਹ ਮੈਂ ਹਾਂ ਹੀ ਕਹਿੰਦੀ ਸੀ ਤੈਨੂੰ, ਮੈਂ ਕਿਹਾ ਵਿਦਾ ਬੁਦਾ ਕਰਕੇ ਤੋਰ ਦੇ ਕੋਈ ਸ਼ਗਨ ਬਣਾ ਕੇ।
ਹਾਂ, ਉਹ ਵਿਦਾ ਬੁਦਾ ਕਰਨ ਦਾ ਕਿੱਥੇ ਟਾਈਮ ਲੱਗਿਆ, ਕਿੱਥੇ ਉਹ ਹੋਇਆ। ਬਸ ਉਹ ਤਾਂ ਕਹਿੰਦਾ ਲੈ ਕੇ ਜਾਣੀ ਆ, ਲੈ ਕੇ ਜਾਣੀ ਆ। ਮੈਂ ਕਿਹਾ ਚੱਲ ਜਦੋਂ ਸ਼ੋਧਾ ਕਹਿੰਦਾ ਭਾਈ ਵੀ ਲੈ ਕੇ ਜਾਣੀ ਆ ਤਾਂ ਹੁਣ ਚੱਲ। ਉਧਰੋਂ ਆਪਣੀ ਬਿੰਦਰ ਕਹਿਣ ਲੱਗ ਗਈ ਵੀ ਚੱਲ ਕੋਈ ਨਹੀਂ ਬਾਈ, ਹੁਣ ਜਾ ਵੜਨ ਦੇ, ਚੱਲ ਵੀ ਚੱਲ ਆਪਾਂ ਜਾਪਾ ਤਾਂ ਇੱਥੇ ਹੀ ਕਰਾਵਾਂਗੇ।
ਹੂੰ। ਚਲੋ ਤਾਂ ਸੁੱਖ ਨਾਲ ਭਾਈ ਜਾਣਾ ਹੀ ਸੀ ਜਦੋਂ ਆਏ ਸੀ।
ਹਾਂ, ਮੈਂ ਕਿਹਾ ਚੱਲ ਇੰਨਾ ਜਿਹਾ ਬਾਲਾ ਕਹੀ ਜਾਂਦੇ ਆ ਉਹ ਫਿਰ।
ਤੇ ਹਾਂ, ਤੇ ਵਿੰਦਰ ਵੀ ਬਾਗੀ ਫਿਰ ਹੈ।
ਬਿੰਦਰ ਬਾਗੀ, ਬਿੰਦਰ ਨੂੰ ਫਿਰ ਮੈਂ ਚੜਾਇਆ। ਮੈਂ ਕਿਹਾ ਚੱਲ ਭਾਈ ਹੁਣ ਤੂੰ ਕੀ ਹੈ, ਮੈਂ ਕਿਹਾ ਤੂੰ ਵੀ ਜਾ ਆਪਦੇ ਘਰੇ ਚਾਰ ਦਿਨ, ਮੈਂ ਕਿਹਾ ਬਾਅਦ ਚ ਫੇਰ ਫੇਰ ਇੱਥੇ ਮਹੀਨਾ ਦੋ ਮਹੀਨੇ ਤੈਨੂੰ ਲਾਉਣੇ ਪੈਣਗੇ।
ਆਹੋ, ਬਥੇਰਾ ਚਿਰ ਹੋ ਗਿਆ ਸੀ ਵਿਚਾਰੀ ਨੂੰ ਆਈ ਨੂੰ।
ਹਾਂ, ਉਹ ਹੁਣ ਮੈਂ ਤਾਂ ਹੀ ਇੱਧਰ ਆ ਗਿਆ। ਮੈਂ ਕਿਹਾ ਤੈਨੂੰ ਪਤਾ ਸੁਖਪਾਲ ਕੋਲੇ ਜਾਣ ਨੂੰ ਜੀ ਨਹੀਂ ਕਰਦਾ ਤੇ ਉਧਰ ਕਾਹਦੇ ਲਈ ਰੋਟੀ ਮੰਗਾਵਾਂ, ਫਿਰ ਗੱਲ ਤਾਂ ਉਹੀ ਆ ਗਈ ਹਨਾ।
ਓਏ ਉਧਰ ਕਿਉਂ ਜਾਵੇਂ? ਉਹੀ ਤਾਂ ਗੱਲ ਹੈ।
ਤੇ ਕੋਈ ਨਹੀਂ, ਇੰਨੇ ਨੂੰ ਅਹ, ਦੋ ਚਾਰ ਦਿਨਾਂ ਤੱਕ ਤਾਂ ਵਾਜੂ, ਤਿੰਨ ਚਾਰ ਦਿਨਾਂ ਨੂੰ ਲੈ ਆਉਂਗਾ ਜਾ ਕੇ।
ਚੱਲ ਕੋਈ ਨੀ, ਭਾਵੇਂ ਦਸ ਦਿਨ ਲਾ ਆਵੇ। ਤੂੰ ਜੇ ਨਹੀਂ ਆਪ ਤੂੰ ਆਇਆ ਤਾਂ ਸੁਨੇਹਾ ਲਾ ਦਿਆ ਕਰ, ਮੈਂ ਫੜਾ ਦਿਆ ਕਰੂੰ, ਤੇ ਦੋਨੇ ਟਾਈਮ ਰੋਟੀ ਲੈ ਜਾ ਕਰ, ਕਿਤੇ ਭੁੱਖਾ ਮਰੀ ਜਾਵੇ।
ਨਾ ਨਾ, ਕੋਈ ਨਹੀਂ, ਆਇਆ ਤਾਂ ਬਸ ਭੁੱਖਾ ਤਾਂ ਕਾਹਦੇ ਲਈ ਮਰਨਾ ਗਾ।
ਆਹੋ, ਤੇ ਜੇ ਦੁੱਧ ਹੈ ਨਹੀਂ ਤੇ ਦੁੱਧ ਵੀ ਮੈਂ ਪਾ ਦਿੰਦੀ ਆ ਡੋਲੀ ਚ।
ਦੁੱਧ ਤਾਂ ਹੈਗਾ, ਦੁੱਧ ਤਾਂ ਵਾਧੂ ਪਿਆ ਸਮੇਂ, ਦੁੱਧ ਤਾਂ ਮੈਨੂੰ ਹੁਣ ਲੋੜ ਨਹੀਂ ਕਿ ਤੁਸੀਂ ਉਹਨੂੰ ਵਰਤਣਾ ਹੋਇਆ ਤੁਸੀਂ ਲੈ ਆਇਓ ਹਨਾ।
ਨਾ ਨਾ, ਸਾਡੇ ਤਾਂ ਹੈਗਾ ਬਥੇਰਾ ਸੁੱਖ ਨਾਲ। ਤੇ ਜੇ ਚੱਲ ਨਹੀਂ ਜਿੰਨੇ ਦਿਨ ਆਉਂਦੀ ਉਹਨੇ ਦਿਨ ਭਾਈ ਢੋਲ ਢਾਲ ਵਾਲੇ ਨੂੰ ਪਾ ਦੇ, ਖਰਾਬ ਨਾ ਕਰੀ।
ਹਾਂ, ਨਹੀਂ ਐਂ ਕਰੂੰਗਾ ਹੁਣ ਮੈਂ, ਬਸ ਐਂ ਹੋ। ਤੂੰ ਵੀ ਖੰਘ ਜਿਹੀ ਲਵਾਈ ਬੈਠੀ ਆ ਭਾਈ।
ਬਸ ਮੈਂ ਵੀ ਬਿਮਾਰ ਹੋਈ ਪਈ ਆ, ਬੁਖਾਰ ਜਿਹਾ ਹੋ ਜਾਂਦਾ ਮੈਨੂੰ ਵੀ।
ਹੋਰ ਇਕੱਲੇ ਤਾਂ ਘਰੇ ਵੀ ਜਾਣ ਨੂੰ ਜੀ ਨਹੀਂ ਕਰਦਾ।
ਹਾਂ, ਸਹੀ ਗੱਲ ਹੈ ਭਾਈ। ਦੇਖ ਲੈ ਕਿੰਨੀ ਰੌਣਕ ਹੈ ਰਣਜੀਤ ਕੌਰ ਨਾਲ ਹਨਾ, ਰੰਗ ਭਾਗ ਲੱਗੇ ਵੇ ਆ ਘਰ ਨੂੰ ਉਹਦੇ ਨਾਲ ਹੀ।
ਤੇ ਹੋਰ ਮੈਂ ਅੱਗੇ ਅੱਗੇ ਮੈਂ ਸੋਚਦਾ ਹੁੰਨਾ ਵੀ ਦੇਖ ਲਾ ਕਿੰਨਾ ਟਾਈਮ ਹੋ ਗਿਆ ਵਿਆਹ ਕੇ ਆਈ ਨੂੰ, ਤੇ ਕੱਲੀ ਤਾਂ ਪਹਿਲੀ ਵਾਰੀ ਗਈ ਹੈ ਇਹ, ਹੈ ਕੱਲੀ ਤਾਂ ਗਈ ਨਹੀਂ ਸੀ ਕਦੇ।
ਹਾਂ, ਸਹੀ ਗੱਲ ਹੈ ਭਾਈ। ਨਾ ਜਾਣ ਜੂਣ ਦਾ ਊਂ ਬਾਹਲਾ ਨਹੀਂ ਕਰਦੀ ਇਹ ਪੇਕੀ, ਇੱਥੇ ਰਹਿ ਕੇ ਰਾਜੀ ਹੈ।
ਹਾਂ, ਇਹ ਗੱਲ ਮੈਂ ਇਹ ਗੱਲ ਨਾ ਭਾਈ ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਤਾਂ ਮੈਂ ਨੋਟ ਕੀਤੀ ਹੈ ਇਹ ਗੱਲ ਵੀ ਇਹਨੂੰ ਜਦੋਂ ਜਾਣ ਬਾਰੇ ਮੈਂ ਆਖ ਦਿੰਦਾ, ਕਹਿੰਦੀ ਨਾ ਮੇਰਾ ਜੀ ਨਹੀਂ ਕਰਦਾ ਜਾਣ ਨੂੰ, ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਸਿਆਣੀ ਐ, ਸਿਆਣੀ ਬੁੜੀ ਕਹਿੰਦੇ ਹੁੰਦੇ ਆ ਕਿ ਆਪਦੇ ਘਰ ਨੂੰ ਲੁੱਝਦੀ ਐ।
ਹੂੰ।
ਜਿਹੜੀ ਹੁੰਦੀ ਆ ਕਮਲੀ ਪੇਕਿਆਂ ਦੇ ਮਗਰ ਲੱਗਦੀ ਐ, ਉਹ ਭੱਜਦੀ ਹੁੰਦੀ ਐ ਪੇਕਿਆਂ ਨੂੰ।
ਨਾ ਨਾ, ਪੇਕਿਆਂ ਪੁੱਕਿਆਂ ਮਗਰ ਤਾਂ ਜਮੀ ਨਹੀਂ ਲੱਗਦੀ ਉਹਦੀ, ਕਹਿ ਦਿੰਦੀ ਹੈ ਤਾਂ ਕਹਿੰਦੀ ਨਾ।
ਹਾਂ, ਨਾ ਭਾਈ ਘਰ ਬੰਨਣ ਵਾਲੀ ਆ, ਆਪਾਂ ਐਵੇਂ ਕਹਿ ਦਈਏ ਵਿਚਾਰੀ।
ਹਾਂ, ਬਸ ਉਹੀ ਗੱਲ ਮੈਂ ਤਾਂ ਕਿਹਾ ਸਣੀ ਨੂੰ, ਮੈਂ ਕਿਹਾ ਭਾਈ ਮੇਰੀ ਗੱਲ ਸੁਣ, ਮੈਂ ਕਿਹਾ ਵੀ ਤੁਹਾਡਾ ਜਿੰਨਾ ਪੈਸਾ ਲੱਗੇ ਮੈਂ ਇੱਥੋਂ ਲੈ ਲਿਆ, ਦਸ ਹਜ਼ਾਰ ਰੁਪਇਆ ਫੜਾਤਾ ਸੀ ਜਾਂਦੀ ਨੂੰ।
ਹੂੰ ਹੂੰ।
ਮੈਂ ਕਿਹਾ ਇਹਨਾਂ ਤੋਂ ਨਾ ਲਵਾਈ ਚੱਲੀ ਪੈਸੇ, ਗਰੀਬ ਹੈਗੇ ਆ ਵਿਚਾਰੇ ਹੈਂ।
ਹਾਂ, ਸਹੀ ਗੱਲ ਹੈ ਭਾਈ, ਕੋਈ ਦਵਾਈ ਬੂਟੀ ਦੀ ਲੋੜ ਪੈ ਜਾਂਦੀ ਹੈ।
ਤੈਨੂੰ ਖਾਣ ਪੀਣ ਦੀ ਲੋੜ ਪਵੇ, ਤੈਨੂੰ ਕੋਈ ਚੀਜ਼ ਵਸਤ ਦੀ ਲੋੜ ਪਵੇ, ਤੂੰ ਆਪਦੇ ਪੈਸਿਆਂ ਚੋਂ ਲਈ।
ਹਾਂ, ਸਹੀ ਗੱਲ ਹੈ ਭਾਈ, ਤੂੰ ਕੀ ਕਰਨੇ ਆ, ਉਹਨਾਂ ਵਾਸਤੇ ਹੀ ਪੈਸੇ ਆ ਹਨਾ।
ਠੀਕ। ਹਾਂ, ਤਾਂ ਹੀ ਬਸ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਭਾਈ ਚੱਲ ਉਹ ਕਰ ਲਾ।
ਸਿਆਣੀ ਗੱਲ ਹੈਗੀ।
ਮੈਂ ਕਿਹਾ ਬਾਕੀ ਹੁਣ ਦੇਖਦੇ ਆ, ਹੁਣ ਦੋ ਚਾਰ ਦਿਨਾਂ ਤੱਕ ਜਾਊਂਗਾ, ਪਰਸੋਂ ਜਾਊਂਗਾ ਮੈਂ, ਕੱਲ ਦੀ ਗਈ ਹੋਈ ਆ ਉਹ, ਤੇ ਅਹ, ਅੱਜ ਦੂਜਾ ਦਿਨ ਹੋ ਗਿਆ, ਕੱਲ ਨੂੰ ਤੀਜਾ ਦਿਨ, ਪਰਸੋਂ ਚੌਥਾ ਦਿਨ, ਚੌਥੇ ਜਾਊਂਗਾ ਹੁਣ।
ਹਾਂ, ਚੱਲ ਕੋਈ ਨੀ। ਹੂੰ।
ਤਿੰਨ ਚਾਰ ਦਿਨ ਮੈਂ ਲਾ ਦੇਣ, ਮੈਨੂੰ ਕਹਿੰਦੇ ਸੀ ਤਿੰਨ ਚਾਰ ਦਿਨ ਅਸੀਂ ਰੱਖ ਲਾਂਗੇ ਫਿਰ ਤੂੰ ਆ।
ਚੱਲ ਠੀਕ ਆ। ਆਹੋ, ਕੋਈ ਨਾ, ਚੱਲ ਮਿਲ ਗਿਲ ਆਊਗੀ ਇੰਨੇ ਨਾਲ।
ਉਹ ਇਹਨਾਂ ਨਾਲ ਸਹੀ ਗੱਲ ਆ ਵੀ ਨਾਲੇ ਉਹੀ ਗੱਲ ਮਾਸੀ ਨੂੰ ਮਿਲਿਆ ਆਊਗੀ ਹੈਂ, ਨਾਲੇ ਸਾਰਿਆਂ ਨੂੰ ਜਾਇਆ ਆਊਗੀ ਸਾਰਿਆਂ ਕੋਲ।
ਹੋਰ। ਹਾਂ, ਸਹੀ ਗੱਲ ਹੈ। ਹਾਂ ਹਾਂ,
ਚੱਲ ਠੀਕ ਹੈ। ਤੇ ਕਿੱਧਰ ਵਗ ਗਈ ਨੂੰਹ ਰਾਣੀ, ਰੋਟੀ ਬਣਾਈ ਜਾਂਦੀ ਹੈ?
ਰੋਟੀ ਬਣਾਈ ਜਾਂਦੀ ਹੈ ਨਾ, ਉਹ ਤਾਂ ਉਹ ਬਾਹਰ ਨੂੰ ਗਿਆ ਗਾ।
ਤੇ ਗਗਨ? ਚੱਲ ਠੀਕ ਆ, ਤੁਹਾਡੇ ਤਾਂ ਵਧੀਆ, ਤੁਸੀਂ ਤਾਂ ਉਹ ਐਂ ਪੈ ਜਾਓਗੇ ਕੂਲਰ ਲਾ ਕੇ ਉਹ ਬਾਹਰ।
ਹਾਂ, ਹੋਰ ਅਸੀਂ ਤਾਂ ਹੁਣ ਖੁੱਲੇ ਵਿਹੜੇ ਦਾ ਫਿਰ ਆਈਂਦਾ ਭਾਈ, ਆਰਾਮਦਾਰੀ ਹੁੰਦੀ।
ਉਹ ਮੈਂ ਤਾਂ ਆਪ ਉੱਥੇ ਪਸ਼ੂਆਂ ਕੋਲ ਹੀ ਪੈ ਜਾਂਦਾ ਹੁੰਦਾ ਹੁਣ, ਤੇ ਮੈਂ ਉਹਦਾ ਉੱਥੇ ਹੀ ਡਾਹ ਲੈਣਾ ਹੁੰਦਾ ਮੰਜਾ।
ਅੱਛਾ। ਹਾਂ,
ਹੁਣ ਆਹ ਅਹ, ਹੋਰ ਡਰ ਪਾਤਾ, ਕਹਿੰਦੇ ਬੰਬ ਸਿੱਟਣਗੇ ਤੇ ਉਹ ਕਰਨਗੇ।
ਹੋਰ ਡਰ ਤਾਂ ਲੱਗਦਾ ਫਿਰ, ਅੰਦਰ ਨਹੀਂ ਵੜਿਆ ਜਾਂਦਾ ਬਾਈ, ਗਰਮੀ ਹੈ।
ਹਾਂ, ਬਿੰਦਰ ਅੱਗੇ ਮੈਨੂੰ ਬਿੰਦਰ ਕਹੀ ਜਾਂਦੀ ਹੈ, ਕਹਿੰਦੀ ਬਾਈ ਤੂੰ ਅੰਦਰ ਪੈ ਜਾ। ਮੈਂ ਕਿਹਾ ਜਦੋਂ ਬੰਬ ਡਿੱਗੂਗਾ ਤਾਂ ਬੰਬ ਤਾਂ ਅੰਦਰ ਵੀ ਡਿੱਗ ਪਊਗਾ ਹੈ।
ਫਿਰ ਉਹ ਤਾਂ ਫਿਕਰ ਹੁੰਦਾ ਹੀ ਹੈ ਭਾਈ ਭੈਣਾਂ ਨੂੰ, ਸਹੀ ਗੱਲ ਹੈ।
ਹਾਂ, ਚੱਲ ਭਾਈ ਧੰਨਵਾਦ ਤੁਹਾਡਾ ਹੈ।
ਹਾਂ, ਲੈ, ਧੰਨਵਾਦ ਨੂੰ ਕੀ ਬਗਾਨਾ ਤੂੰ ਦੱਸ ਹੈ।
ਹਾਂ, ਉਹ ਕੀ ਹੈ।
ਹਾਂ, ਰੋਟੀ ਪਾਣੀ ਤਾਂ ਖਾਣਾ ਹੀ ਹੈ, ਇੱਧਰ ਕੀ ਉੱਧਰ ਕੀ, ਦੁੱਖ ਦੇ ਸੁੱਖ ਦੇ ਭੈਣ ਭਰਾ ਹੀ ਕੰਮ ਆਉਂਦਾ ਹੁੰਦਾ।